ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਖੀ ਪਾਈ ਦੱਲਾ ਜੀ ਪਾਈ ਦੱਲਾ ਜੀ ਉਹਨਾਂ ਤਿੰਨ ਸਿੱਧਕਵਾਨ ਸਿੱਖਾਂ ਵਿੱਚੋਂ ਹਨ ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਜੀ ਦੇ ਨਾਲ ਸ਼ਹੀਦ ਕਰ ਦਿੱਤਾ ਗਿਆ ਆਪ ਜੀ ਦਾ ਜਨਮ ਪਿੰਡ ਮਨੀਪੁਰ ਜ਼ਿਲ੍ਹਾ ਮੁਜ਼ੱਫਰਗੜ ਵਿਖੇ ਪਾਈ ਮਾਈ ਦਾ ਜੀ ਦੇ ਗ੍ਰਹਿ ਵਿਖੇ ਹੋਇਆ ਆਪ ਜੀ ਦੀ ਮਾਤਾ ਦਾ ਨਾਮ ਮਦਰ ਬਾਈ ਜੀ ਆਪ ਜੀ ਦੇ ਹੋਰ 11 ਭਰਾ ਸਨ ਜਿਨ੍ਹਾਂ ਵਿੱਚੋਂ ਕੇਵਲ ਅਮਰਚੰਦ ਨੂੰ ਛੱਡ ਕੇ ਬਾਕੀ ਸਾਰੇ ਸਿੱਖ ਧਰਮ ਲਈ ਸ਼ਹੀਦ ਹੋਏ ਜਦੋਂ ਗੁਰੂ ਤੇਗ ਬਹਾਦਰ ਜੀ ਗੁਰਗੱਦੀ ਤੇ ਬੈਠਣ ਮਗਰੋਂ ਪੂਰਬ ਵਾਲੇ ਪਾਸੇ ਪ੍ਰਚਾਰ ਦੋਹਰੇ ਤੇ ਨਿਕਲੇ ਤਾਂ ਭਾਈ ਦੱਲਾ ਜੀ ਆਪਦੇ ਨਾਲ ਸਨ ਪਟਨਾ ਸਹਿ ਪਹੁੰਚ ਕੇ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਪਰਿਵਾਰ ਨੂੰ ਇੱਥੇ ਹੀ ਰਹਿਣ ਦਾ ਹੁਕਮ ਦਿੱਤਾ ਤੇ ਅਸਾਮ ਲਈ ਅੱਗੇ ਚੱਲ ਪਏ ਪਟਨਾ ਸਹਿਵ ਕੀ ਗੁਰੂ ਪਰਿਵਾਰ ਦੀ ਸੇਵਾ ਦੀ ਜ਼ਿੰਮੇਵਾਰੀ ਆਪ ਜੀ ਨੂੰ ਹੀ ਸੌਂਪੀ ਗਈ ਆਪ ਨਾਮ ਬਾਣੀ ਦੇ ਰਸਈਏ ਅੱਕੇ ਹਿਰਦੇ ਵਾਲੇ ਗੁਰਸਿੱਖ ਨੇਕ ਤੇ ਇਮਾਨਦਾਰ ਮਹਾਂਪੁਰਸਨ ਗੁਰੂ ਤੇਗ ਬਹਾਦਰ ਜੀ ਆਪ ਦੀ ਬੜੀ ਕਦਰ ਕਰਿਆ ਕਰਦੇ ਸਨ ਇਹ ਗੱਲ ਦਾ ਸਬੂਤ ਗੁਰੂ ਤੇਗ ਬਹਾਦਰ ਜੀ ਦੁਆਰਾ ਲਿਖੇ ਗਏ ਹੁਕਮਨਾਮੇ ਤੋਂ ਵੀ ਮਿਲਦਾ ਹੈ ਔਰ ਮੁਜੀਬ ਨੇ ਉੱਤਰੀ ਭਾਰਤ ਵਿੱਚ ਸ਼ਕਤੀ ਦਾ ਦੌਰ ਸ਼ੁਰੂ ਕੀਤਾ ਤੇ ਜ਼ਬਰਦਸਤੀ ਲੋਕਾਂ ਨੂੰ ਸਲਾਮ ਦਾ ਤਰ੍ਹਾਂ ਕਬੂਲ ਕਰਨ ਵਾਸਤੇ ਕਿਹਾ ਜਾਣ ਲੱਗਾ ਇਹੋ ਜੇ ਸਮੇਂ ਵਿੱਚ ਲੋੜ ਸੀ ਕਿ ਕੋਈ ਇੰਨਾ ਜਾਲਮਾਂ ਦਾ ਟੱਕਰਾ ਕਰਕੇ ਲੋਕਾਂ ਨੂੰ ਧੀਰ ਦੇ ਸਕੇ ਤੇ ਮਜਲੂਮਾਂ ਦੀ ਬਾਹ ਪਕੜ ਸਕੇ ਸੋ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣਾ ਅਸਾਮ ਦਾ ਦੌਰਾ ਜਲਦੀ ਜਲਦੀ ਮੁਕਾ ਕੇ ਪੰਜਾਬ ਨੂੰ ਪਹੁੰਚ ਗਏ ਉਹਨਾਂ ਭਾਈ ਦੱਲਾ ਜੀ ਨੂੰ ਹੁਕਮ ਕੀਤਾ ਕਿ ਕਬਾਲ ਗੋਵਿੰਦ ਰਾਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਤੇ ਗੁਰੂ ਪਰਿਵਾਰ ਨੂੰ ਨਾਲ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਜਾਣ ਸ੍ਰੀ ਗੁਰੂ ਏਕ ਬਹਾਦਰ ਜੀ ਦਾ ਉਪਦੇਸ਼ ਸੀ ਕਿ ਐ ਕਾਹੂ ਕੋ ਦੇਤ ਨਾ ਹੈ ਨਹਿ ਪਹਿਮਾਨਤ ਆਨ ਭਾਵ ਅਸੀਂ ਕਿਸੇ ਨੂੰ ਪੈ ਨਹੀਂ ਦਿੰਦੇ ਅਤੇ ਨਾ ਹੀ ਕਿਸੇ ਦਾ ਪੈਮਨ ਲਈ ਤਿਆਰ ਹਾਂ ਪੰਜਾਬ ਪਹੁੰਚ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪੰਡ ਪੰਡ ਫਿਰਕੇ ਲੋਕਾਂ ਨੂੰ ਹੌਸਲਾ ਦਿੱਤਾ ਤੇ ਜ਼ੁਲਮ ਵਿਰੁੱਧ ਡਟ ਜਾਣ ਦੀ ਪ੍ਰੇਰਣਾ ਦਿੱਤੀ ਜਦੋਂ ਆਪ ਜੀ ਦੇ ਜਦੋਂ ਆਪ ਜੀ ਦੇ ਦਰਬਾਰ ਵਿੱਚ ਕਸ਼ਮੀਰ ਦੇ ਪੰਡਤ ਪਹੁੰਚੇ ਤਾਂ ਆਪ ਨੇ ਉਹਨਾਂ ਨੂੰ ਵੀ ਕਿਹਾ ਕਿ ਕਾਇਰ ਬਣਦੀ ਲੋੜ ਨਹੀਂ ਬਲਵਾਨ ਬਣੋ ਤੇ ਮੌਤ ਦਾ ਪਹਿ ਤਿਆਗੀ ਆਪਣੇ ਹੱਕਾਂ ਦੀ ਰਾਖੀ ਕਰੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਚਾਰ ਤੋਂ ਪ੍ਰੇਪਿਤ ਹੋ ਕੇ ਅਰੰਗਜੀਵ ਨੇ ਆਪ ਜੀ ਨੂੰ ਗ੍ਰਪਦਾਰ ਕਰ ਲਿਆ ਅਤੇ ਦਿੱਲੀ ਭੇਜਿਆ ਗਿਆ ਤਾਂ ਪਾਈ ਦੱਲਾ ਜੀ ਵੀ ਆਪ ਜੀ ਦੇ ਨਾਲ ਸਨ ਮਗਲ ਹਾਕਮ ਚਾਹੁੰਦੇ ਸਨ ਕਿ ਕਿਸੇ ਤਰ੍ਹਾਂ ਡਰ ਭੈ ਜਾਂ ਲਾਲਚ ਦੇ ਕੇ ਗੁਰੂ ਜੀ ਨੂੰ ਇਸਲਾਮ ਦੇ ਦਾਇਰੇ ਵਿੱਚ ਲੈ ਆਈਏ ਪਰ ਜਦੋਂ ਸਾਰੇ ਯਤਨ ਫੇਲ ਹੋ ਗਏ ਤਾਂ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਗ੍ਰਫਦਾਰ ਕੀਤੇ ਗਏ ਸਿੱਖਾਂ ਨੂੰ ਤਸੀਹੇ ਦੇ ਕੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ ਤੇ ਫਿਰ ਭਾਈ ਮਤੀ ਦਾਸ ਜੀ ਨੂੰ ਹਾਰੇ ਨਾਲ ਚੀਰ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਫਿਰ ਭਾਈ ਸਤੀ ਦਾਸ ਨੂੰ ਰੂਹ ਵਿੱਚ ਲਪੇਟ ਕੇ ਜਉਂਦੇ ਜੀ ਸਾੜ ਕੇ ਰਾਖ ਕਰ ਦਿੱਤਾ ਗਿਆ ਭਾਈ ਦੱਲਾ ਜੀ ਨੂੰ ਉਬਲਦੀ ਦੀਗ ਵਿੱਚ ਬਿਠਾ ਕੇ ਸ਼ਹੀਦ ਕਰਨ ਦਾ ਹੁਕਮ ਦਿੱਤਾ ਗਿਆ ਭਾਈ ਦੱਲਾ ਜੀ ਅੰਤਮ ਸਵਾਸਾਂ ਤੱਕ ਗੁਰਬਾਣੀ ਦਾ ਪਾਠ ਕਰਦੇ ਹੋਏ ਸ਼ਹੀਦ ਹੋ ਗਏ ਆਪ ਬਸਦੇ ਦੇਸ਼ੀਦ ਹੋਏ ਪਰ ਸਿੱਖੀ ਨੂੰ ਲਾਜ ਨਹੀਂ ਲੱਗਣ ਦਿੱਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ